ਸੀਲ ਵਾਲੀ ਆ ਬੱਚੀ, ਜਮਾ ਠੰਡੀ ਆ ਬੱਚੀ ਬਈ।
ਸੁਭਾਅ ਦੀ ਠੰਡੀ ਆ ਉਹ, ਸੁਭਾਅ ਦੀ ਗਰੀ ਬੜੀ ਠੰਡੀ ਆ। ਕਿੰਨਾ ਕੁ ਦੁੱਧ ਦੱਸਿਆ ਪਹਿਲਣ ਦਾ?
ਬਾਈ ਦੁੱਧ 17-18 ਕਿਲੋ ਦਿੱਤਾ ਹੈ ਬੱਚੀ ਨੇ, ਪਿੰਡ ਚੋਂ ਲਈ ਆ ਵਾ, ਕੋਈ ਛੋਟੀ ਨਹੀਂ ਹੈਗੀ, ਵਧੀਆ ਬੱਚੀ ਪੂਰੀ ਕੱਦ ਵਾਲੀ।
ਪਹਿਲਣ ਨੇ। ਠੀਕ ਆ ਗੱਲ।
ਹਾਂ, ਮੁੱਠੀ ਵਾਲਾ ਥਣ, ਚਾਹੇ ਹੱਥੀ ਚੋਲਿਓ ਚਾਹੇ ਜਿਵੇਂ ਮਰਜ਼ੀ ਚੋਲਿਓ।
ਪਸ਼ੂ ਤਾਂ ਇਦਾਂ ਦੇ ਨੇ ਬਾਈ ਕਹਿੰਦਾ ਜੇ ਵਿਹੜੇ 'ਚ ਖੁੱਲੀਆਂ ਖੜਾ ਕੇ ਚੋਲਾ ਜਿਹੇ ਇਦਾਂ ਦੀਆਂ ਬਹਿੜਾਂ ਨੇ ਕਿਤੇ।
ਸਾਰੀ ਨਾ ਆ ਸਾਰਾ ਲੇਵਾ ਨੇ ਭਰ ਕੇ ਸੂਣਾ ਬੱਚੀ ਨੇ, ਆ ਸਾਰਾ ਪਿਛਾਂ ਦਾ ਗਾੜੀ ਦਾ ਛੱਡ ਦੇ, ਅਸੀਂ ਬਹਿ ਜਾ ਥੱਲੇ ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ, ਕੋਈ ਗਾ ਨਹੀਂ ਹੈਗੀ ਬਈ, ਪੂਛ ਚੱਕ ਕੇ ਖੜ ਜਾਂਦੀਆਂ।
ਠੀਕ ਆ ਗੱਲ। ਠੀਕ ਆ ਵੀ ਗਰਮ ਤਾਂ ਕਹਿ ਲਈਏ ਕੋਈ ਵੀ ਵੈੜ ਨਹੀਂ ਮੁੜੂਗੀ ਆਪਣੀ।
ਲੈ ਫੜ।
ਠੀਕ ਆ ਗੱਲ। ਆ ਲੈ ਵੀ ਸੱਜਣੋ, ਗਾਵਾਂ ਚਾਰ ਲੱਗੀਆਂ ਦਿਖਾਉਣ, ਕਹਿੰਦੇ ਵੀ ਬਾਈ ਗੱਗੀ ਕੋਲੇ ਪਹੁੰਚਿਆ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਤਿੰਨ ਵੈੜਾਂ ਇੱਧਰਲੇ ਬੰਨੇ ਗੱਭਣ ਤੇ ਇੱਕ ਵੈੜ ਖੜੀ ਆ ਅੰਦਰਲੇ ਬੰਨੇ, ਉਹਦੀ ਚਵਾਈ ਹੋਈ ਹੋਈ ਆ, ਖੜੀਏ ਦਿਖਾ ਦਾਂਗੇ ਤੁਹਾਨੂੰ। 20 ਕਿਲੋ ਦੁੱਧ ਬਾਈ ਕਹਿੰਦੇ ਇਹਦੇ ਕੋਲੇ ਹਾਜ਼ਰ ਆ ਗਿਆ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਗੱਗੀ ਫਿਰ, ਹੋਰ ਕਿਵੇਂ ਆ?
ਠੀਕ ਆ ਬਾਈ, ਵਧੀਆ, ਹੋਰ ਠੀਕ ਆ?
ਚੜ੍ਹਦੀ ਕਲਾ ਆ।
ਵਧੀਆ ਬਾਈ, ਕਿਰਪਾ।
ਨੰਬਰ ਬੋਲ ਤੇਰਾ।
ਨੰਬਰ ਵੀਰੇ ਆਪਣਾ 97791 93295,
97791 93295।
93295। ਹਾਂਜੀ
ਤੇ ਆ ਗਰਮੀਆਂ ਦੇ ਤੋਹਫੇ ਤੋਂ ਸ਼ੁਰੂ ਕਰ ਦਈਏ ਕੰਮ।
ਹਾਂਜੀ ਵੀਰੇ,
ਆ ਮਾਰ ਗਿਆ ਰੀ ਕੈਮਰਾ, ਬਾਡੀ ਬੂਡੀ ਕਰਾ ਦੇ ਚੈੱਕ ਤੇ ਥੱਲਿਓਂ ਕਰਾ ਦੇ ਅਡਰ ਕੁਆਲਿਟੀ ਚੈੱਕ। ਇਹ ਮੰਨ ਲਿਓ ਵੀ ਗਰਮੀਆਂ ਦਾ ਤੋਹਫਾ ਨੇ ਇਹਨੂੰ ਕਿਸੇ ਗੱਲ ਤੋਂ ਆਖਿਆ। ਜਾਨ ਮੱਝਾਂ ਵਰਗੀ, ਸਰੀਰ ਮੱਝਾਂ ਵਰਗਾ ਤੇ ਥਣ ਲੇਵਾ ਵੀ ਕਹਿ ਲਈਏ ਮੱਝਾਂ ਨਾਲ ਦੀ ਲੱਗਿਆ ਨਾ।
ਹਾਂਜੀ ਵੀਰੇ।
ਤੋਰ ਖੋਲ ਕੇ ਬਾਈ। ਸੂਆ ਗਈ ਉਰਲੇ ਬੰਨੇ ਦਿਖਾ ਗਿਆ ਰੀ ਉਹ ਲੰਬਾਈ ਲੰਬੂਈ।
ਸੂਆ ਵੀਰੇ ਦੂਜਾ,
ਸੂਆ ਦੂਜਾ ਤੇ ਇਹ ਮੰਨ ਲਓ ਵੀ ਮੱਝਾਂ ਵਰਗਾ ਦੁੱਧ ਪਿਆ ਦੂਗੀ, ਜਿੱਦਾਂ ਦਾ ਥਣ ਲੇਵਾ, ਜਿੱਦਾਂ ਦੀ ਬਾਡੀ ਆ, ਕ੍ਰੋਸ ਅੰਗ ਦੇ ਵਿੱਚ ਆ ਗਈ ਬੱਛੀ। ਕੱਦ ਕੋਈ ਸੱਜਣ ਛੋਟਾ ਨਾ ਮੰਨ ਲਏ, ਵੱਡੀ ਵੀ ਫੁੱਲ, ਲੰਬੀ ਵੀ ਫੁੱਲ ਤੇ ਥਣ ਲੇਵੇ ਦੀ ਗੱਗੀ ਇਹ ਕਹਿ ਸਕਦੇ ਆ ਵੀ ਯਾਰ ਜਮਾਂ ਹੀ ਸਾਫ਼ ਆ ਗਈ ਹੈ ਨਾ, 100 ਦੀ 100 ਥੱਲਿਓ।
ਬਿਲਕੁਲ ਸਾਫ। ਹਾਂ ਹਾਂ ਵੀਰੇ, 100 ਦੀ 100 ਵੀਰੇ। ਕੱਦ ਕੁੱਦ ਵੀ ਵਧੀਆ, ਵਜਨ ਵੁਜਨ ਬੱਚੀ 'ਚ ਬਹੁਤ ਆ ਬਾਈ, 5-7 ਕੁ ਦਿਨ ਹੀ ਲਊ ਬੱਚੀ।
ਕਿੰਨੇ ਦਿਨ ਕੱਢਦੀ ਐ? ਕੱਢ ਦੂਗੀ 5-7 ਦਿਨ ਹਨਾ।
ਹਾਂ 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 ਵੀਰੇ,
ਇਹ ਕਮਾ ਲਾ ਬਾਈ, ਕਮਾ ਕੇ ਇੱਥੇ ਜੇ ਖੜਾ ਲੈ ਇੱਧਰਲੇ ਬੰਨੇ, ਇਹ ਇੱਥੋਂ ਮਾਰ ਦੀ ਗਰੀ ਕੈਮਰਾ ਓਏ, ਇਹ ਇੱਥੋਂ ਕਰਾ ਦੀ ਚੈੱਕ।
ਕੁਆਲਿਟੀ ਕੁਆਲਿਟੀ ਬਹੁਤ ਸੋਹਣੀ ਆ ਬਾਈ, ਸੀਲ ਵਾਲੀ ਆ GuRi, ਜੇ ਅਸੀਂ ਬਹਿ ਜਾ ਥੱਲੇ।
ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਰੋਕ ਲਾ।
ਥਣ ਥੁਣ ਥਣ ਦੇਖੀ ਕਿਹੋ ਜਿਹਾ ਲੱਗਿਆ, ਦੂਰਾ ਮੱਝ ਵਾਲਾ ਥਣ ਲੱਗਿਆ, ਸੀਲ ਵਾਲੀ ਆ ਬੱਚੀ, ਜਮਾ ਠੰਡੀ ਆ ਬੱਚੀ ਬਈ।
ਆ ਸੁਭਾਅ ਦੀ ਠੰਡੀ ਆ ਉਹ, ਸੁਭਾਅ ਦੀ ਗਰੀ ਬੜੀ ਠੰਡੀ ਆ। ਕਿੰਨਾ ਕੁ ਦੁੱਧ ਦੱਸਿਆ ਪਹਿਲਣ ਦਾ?
ਬਾਈ ਦੁੱਧ 17-18 ਕਿਲੋ ਦਿੱਤਾ ਹੈ ਬੱਚੀ ਨੇ, ਪਿੰਡ ਚੋਂ ਲਈ ਆ ਵਾ, ਕੋਈ ਛੋਟੀ ਨਹੀਂ ਹੈਗੀ, ਵਧੀਆ ਬੱਚੀ ਪੂਰੀ ਕੱਦ ਵਾਲੀ ਬੱਚੀ ਆ।
ਪਹਿਲਣ ਨੇ। ਠੀਕ ਆ ਗੱਲ, ਠੀਕ ਆ ਗੱਲ।
ਹਾਂ ਵੀਰੇ,
ਆ ਪਹਿਲਣ ਦਾ ਬਾਈ ਕਹਿੰਦਾ 17-18 ਕਿਲੋ ਦਾ ਮਿਲਕ ਰਿਕਾਰਡ ਆ ਗਿਆ। ਥਣ ਲੇਵੇ ਦੀ ਰਹੂਗੀ ਬਿਲਕੁਲ ਸਾਫ਼ ਤੇ ਪੈਰ ਇਹ ਮੰਨ ਲਓ ਜਿਵੇਂ ਉਹ ਕਹਿੰਦੇ ਨੇ ਕੌਲੀ 'ਚ ਪਾਣੀ ਪਿਉਣ ਵਾਲਾ ਕੰਮ ਹੈ, ਕੌਲੀ 'ਚ ਧਰਾਉਣ ਵਾਲੀ ਕੰਮ ਆ ਹਨਾ, ਜਿਵੇਂ ਨਿੱਕਾ ਨਿੱਕਾ ਪੈਰ ਆ ਗਿਆ।
ਹਾਂਜੀ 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 ਵੀਰੇ, ਨਿੱਕੇ ਨਿੱਕਾ ਪੈਰ ਆ ਵੀਰੇ, ਬਰੀਕ ਬਹੁਤ ਆ ਬੱਚੀ,
ਆ ਬਰੀਕ ਆ ਗਈ ਫੁੱਲ ਤੇ ਬਾਕੀ ਜਾਨ ਆ ਗਈ, ਮੇਨ ਗੱਲ ਆ ਨਾ, ਉਹੀ ਗੱਲ ਆ ਵੀ ਪਹਿਲਵਾਨ ਉਹੀ ਕੁਸ਼ਤੀ ਜਿੱਤੂਗਾ ਜਿਹੜੇ ਜੇ ਜ਼ੋਰ ਹੋਣਗੇ ਹਨਾ।
ਜਾਨ ਆ ਗਈ ਵੀਰੇ। ਹਾਂ ਹਾਂ, ਵਜੂਦ ਬਜਾਦ ਬਹੁਤ ਆ ਬੱਚੀ ਦਾ। ਹਾਂਜੀ ਵੀਰੇ, ਹਾਂਜੀ
ਤੇ ਸਾਫ ਸੁਥਰੀ ਰਹੂਗੀ ਹਰੇਕ ਪੱਖ ਤੋਂ, ਗਾੜੀ ਪਛਾੜੀ ਵੀ।
ਹਾਂਜੀ ਵੀਰੇ।
ਤੇ ਪਿਛਲੇ ਬੰਨਿਓ ਕਰਾ ਦੀ ਗਰੀ ਚੈੱਕ ਓਏ ਇੱਥੋਂ।
ਆਹ ਹਜੇ ਲੇਵਾ ਸਾਰਾ ਭਰਨਾ ਬੱਚੀ ਨੇ, ਗਾੜੀ ਪਛਾੜੀ ਵਾਲਾ ਸਾਰਾ ਲੇਵਾ।
ਠੀਕ ਆ ਗੱਲ। ਤੇ ਹੁਣ ਕਰਾ ਦੀ ਗਰੀ ਉਰਲੇ ਬੰਨਿਓ, ਲੰਬਾਈ ਚੈੱਕ ਇਹਦੀ। ਕਿੰਨਾ ਦੁੱਧ ਦੱਸਿਆ ਗੱਗੀ?
ਬਾਈ 17-18 ਕਿਲੋ ਦਿੱਤਾ ਹੈ, 20 ਕਿਲੋ ਦੁੱਧ ਮੰਨ ਕੇ ਲੈ ਲਓ।
ਠੀਕ ਆ ਗੱਲ।
ਹਾਂਜੀ ਵੀਰੇ, ਹਾਂਜੀ ਹਾਂਜੀ, ਮੱਝਾਂ ਵਰਗੇ ਪਾ ਦੂ।
ਤੇ ਮੱਝਾਂ ਵਰਗਾ ਹੀ ਪਾ ਦੂ ਹਨਾ। ਕਿੰਨੇ ਪੈਸੇ ਤੇ ਜਮੀ ਜਾਇਜ਼?
ਇਹਦਾ ਵੀਰੇ ਮੁੱਲ ਤਾਂ 1.10 ਕਰਾ ਲਓ, 15 ਕਰਾ ਲਓ, 82,000 ਦੀ ਬੱਚੀ ਦੇਵਾਂਗੇ ਵੀਰੇ।
82 ਦੀ ਦੇ ਦਾਂਗੇ।
ਹਾਂਜੀ ਹਾਂਜੀ ਵੀਰੇ, ਮਾਣ ਤਾਣ ਮਾੜਾ ਮੋਟਾ ਜਿੰਨਾ ਕਹੇਗਾ ਓਨਾ ਕਰਾਂਗੇ ਵੀਰੇ ਆਪਾਂ।
ਠੀਕ ਆ ਗੱਲ। 82 ਚੋਂ ਵੀ ਛੋਟ ਛੱਪਾ ਜਿਹਾ ਕਰ ਦਿਆਂਗੇ।
ਹਾਂਜੀ ਹਾਂਜੀ, ਕਰ ਦਾਂਗੇ, ਕਰ ਦਾਂਗੇ ਵੀਰੇ।
ਤੇ ਹੁਣ ਮਾਰ ਦੇ ਗਰੀ 2 ਨੰਬਰ ਵਾਲੀ ਤੇ ਚਗਾਲੀ ਕਰੀ ਜਾਂਦੀ ਆ ਨਾ।
ਹਾਂਜੀ ਵੀਰੇ,
ਆ ਲੈ ਚੱਲ, ਲੈ ਚੱਲ। ਥਣ ਲੇਵੇ ਦੀ ਬੜੀ ਸਾਫ ਆ ਨਾ।
ਇਹਦਾ ਸੂਆ ਵੀ ਦੂਜਾ ਬੱਚੀ ਦਾ ਵੀਰੇ।
ਦੂਜਾ ਸੂਆ।
ਹਾਂਜੀ ਵੀਰੇ, ਹਾਂਜੀ।
ਹਾਂ, ਢਾਂਚਾ ਉੱਤੋਂ ਚੌੜਾ ਆ ਗਿਆ ਨਾ, ਸੂਆ ਦੂਜਾ, ਚੌੜੇ ਢਾਂਚੇ ਦੀ, ਥੱਲਿਓਂ ਇਹ ਕਹਿ ਸਕਦੇ ਆ ਵੀ ਪੰਡ ਲੇਵੇ ਦੀ ਲਾ ਦੂਗੀ, ਹੈ ਨਾ।
ਹਾਂਜੀ ਹਾਂਜੀ ਵੀਰੇ, ਬਾਡੀ ਬੂਡੀ ਦੀ ਬਹੁਤ ਆ। ਹਾਂਜੀ ਵੀਰੇ, ਹਜੇ ਕੱਚੀ ਆ ਵੱਛੀ, ਮਖਿਆਲ ਹੀ ਮਾਰਦੀ ਆ ਥਣਾਂ ਚੋਂ।
ਅੱਛਾ, ਕਿੰਨੇ ਦਿਨ ਕੱਢ ਦੂਗੀ?
ਹਾਂ, ਐ ਮੰਨ ਲਓ ਵੀਰੇ ਹਫਤਾ ਮੰਨ ਕੇ ਲੈ ਲਓ ਵੀ 5-7 ਦਿਨ ਤਾਂ ਵੱਛੀ ਲੈ ਜੂ। ਇਹਨੇ 24-25 ਕਿਲੋ ਦਿੱਤਾ ਹੈ ਬਾਈ, ਲੌਂਗੋਵਾਲ ਤੋਂ ਲਿਆ ਆਪਣੇ ਨੇੜੇ ਪਿੰਡੋਂ।
ਘੱਟ ਤੋਂ ਘੱਟ ਇਹ ਮੰਨ ਲਈਏ ਵੀ ਘੱਟ ਤੋਂ ਘੱਟ 5 ਦਿਨ ਤਾਂ ਕੱਢੇ ਦੇਊ।
ਹਾਂਜੀ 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 ਵੀਰੇ, ਸੀਲ ਬਥੇਰੀ ਹੈ, ਚਾਹੇ ਐਂ ਬਹਿ ਜਾ ਥੱਲੇ, ਤੁਹਾਨੂੰ ਦਿਖਾ ਦੇਣਾ।
ਇਹ ਇੱਥੇ ਰੋਕ ਲਈ ਬਾਈ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਰੋਕ ਲਾ, ਇੱਕ ਪੈਰ ਗਾਂਹ ਕਰਾ ਦੇ ਥੋੜਾ ਜਿਹਾ।
ਲੈ ਲੈ ਬਾਈ।
ਚੱਕ ਗੈਰੀ ਓਏ, ਇਹ ਸੁਭਾਅ ਦੀਆਂ ਠੰਡੀਆਂ, ਦੁੱਧ ਉਹੀ ਗੱਲ ਆ ਯਾਰ, ਚਾਹੇ ਕਿਲੋ ਘੱਟ ਹੀ ਦੇ ਦੇ, ਸੁਭਾਅ ਦੀ ਠੰਡੀ ਹੋਵੇ ਮੇਨ ਗੱਲ।
ਹਾਂ ਹਾਂ ਵੀਰੇ, ਹਾਂਜੀ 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 ਵੀਰੇ,
ਤੇ ਥਣਾਂ ਦੀ ਕੀ ਗਾਰੰਟੀ ਦੇ ਦਾਂਗੇ ਗੱਭਣਾਂ ਦੀ?
ਗਰੰਟੀ ਵੀਰੇ। ਚਾਰੇ ਥਣਾਂ 'ਚ ਇੱਕੋ ਜਿਹਾ ਚੇਪਾ ਮਾਰਦੀ ਆ, ਮਖਿਆਲ ਮਾਰਦੀ ਆ ਬਈ ਚਾਰੇ ਥਣਾਂ 'ਚ।
ਠੀਕ ਆ ਗੱਲ। ਇਹ ਬਾਈ ਕਹਿੰਦਾ 5-7 ਦਿਨ ਬੈੜ ਕੱਢ ਦੂਗੀ, 25 ਕਿਲੋ ਆ, 25 ਕਿਲੋ ਦੁੱਧ ਦੇ ਲਗਭਗ ਦੇ ਦੂ।
25 ਕਿਲੋ ਦੇ ਦੂ ਵੀਰੇ।
ਤੇ ਬਾਕੀ ਇੱਕ ਗੱਲ ਆਪਾਂ ਤੁਹਾਨੂੰ ਹੋਰ ਕਹਿੰਦੇ ਹੁੰਦੇ ਆ ਵੀ ਜਿਹੜਾ ਸੱਜਣ ਖਰੀਦਦਾ ਬਾਈ ਉਹਦੀ ਕੇਅਰ ਤੇ ਡਿਪੈਂਡ ਆ, ਤੇ ਉਹਨੇ ਆਪਦੀ ਜੱਜਮੈਂਟ ਨਾਲ ਵੀ ਲੈਣੀ ਆ ਨਾ।
ਹਾਂ, ਬਾਕੀ ਕੁਆਲਿਟੀ ਹੈ ਨਾ GuRi, ਦੁੱਧ ਕੁਆਲਿਟੀ ਨੇ ਦੇਣਾ। ਹੁਣ ਜਿਵੇਂ ਥਣ ਲੇਵੇ ਦੀ ਸਾਫ ਆਣਾ, ਦੇਖੀ ਗਾੜੀ ਗੂੜੀ ਕਿਹੋ ਜਿਹੀਆਂ ਨਾੜਾਂ ਨੂੜਾਂ ਪਈਆਂ, ਗਾੜੀ ਦਾ ਲੇਵਾ ਕਿੰਨਾ ਦਾ, ਗਾੜੀ ਪਿਛਾੜੀ ਲੇਵਾ ਲੂਵਾ ਬਹੁਤ ਆ ਵੱਛੀ ਦਾ।
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਤੇ ਇੱਥੋਂ ਕਰਾ ਦੀ ਗੈਰੀ ਚੈੱਕ, ਤੇ ਪਛਾਣ ਹੋ ਕੇ ਸਾਰੀ ਬੈੜ ਕਰਾ ਦੀ ਚੈੱਕ ਇੱਥੇ ਤੋਂ।
ਫੇਸ ਫੂਸ ਬਹੁਤ ਸੋਹਣਾ ਬਾਈ ਇਹਦਾ ਵੀਰੇ।
ਕਿੰਨੇ ਪੈਸੇ ਗੱਗੀ ਇਹਦੇ?
ਇਹ 85,000 ਦੀ ਵੱਛੀ ਹਾਂ ਤੇ ਨਾਲ ਦੇ ਦਾਂਗੇ ਵੀਰੇ।
ਇਹ 85 ਦੀ, ਇਹ 82 ਦੀ। ਜੇ ਕਿਸੇ ਨੇ ਤਿੰਨੀ ਲੈਣੀਆਂ ਹੋਈਆਂ?
ਹਾਂਜੀ ਹਾਂਜੀ ਵੀਰੇ, ਤਿੰਨੇ ਵੀਰੇ ਦੇ ਦਾਂਗੇ 80 ਦੇ ਪਾ।
ਤਿੰਨੀ 80 80 ਨੂੰ।
ਹਾਂਜੀ ਵੀਰੇ, 80 80 ਨੂੰ।
ਤੇ ਹੁਣ ਮਾਰਦੇ ਗਰੀ ਇਹਦੇ ਥਣ ਲੇਵੇ ਦੀ ਮਾਰ ਓਏ, ਇਹ ਥਣ ਲੇਵੇ ਦੀ ਮਾਰਦੇ, ਗਰਲੈਂਡੋ ਨਾਲ ਦਾ ਥਣ ਲੱਗਿਆ।
ਜੇ ਇਕੱਠੀਆਂ ਲਓ ਨਹੀਂ, ਤਿੰਨਾਂ ਦਾ ਰੇਟ ਅੱਡੋ ਅੱਡੀ ਹੋਊ ਬਾਈ। ਹਾਂਜੀ ਵੀਰੇ, ਬਿਲਕੁਲ ਠੰਡੀ ਪਈ, ਬਹਿ ਜਾ ਥੱਲੇ, ਐਂ ਬਹਿ ਜਾ ਚਾਹੇ ਥੱਲੇ, ਹੱਲਣ ਵਾਲਾ ਸੀ ਕਿਸੇ ਗਾਂ ਦਾ ਵੀ ਨਹੀਂ ਬਈ।
ਸੁਭਾਅ ਦੀ ਕਿਵੇਂ ਆ? ਓਏ ਇਹ ਵੀ ਠੰਡੀ ਆ ਯਾਰ, ਹਲਦੀ ਨਹੀਂ ਜਮੀ, ਹੱਲਣ ਵਾਲਾ ਸੀਨ ਹੀ ਨਹੀਂ ਹੈਗਾ ਯਾਰ, ਠੰਡੀ ਵਾਲੀ ਐ ਵੀ।
ਲੈ ਐਂ ਬਹਿ ਜਾ ਜੇ ਥੱਲੇ, ਠੰਡੀਆਂ ਗਾਵਾਂ ਨੇ ਵੀਰੇ ਸਾਰੀਆਂ ਹੀ ਆਪਣੇ ਕੋਲ।
ਲੈ ਗਰੀ ਕਰਾ ਚੈੱਕ ਓਏ, ਤੇ ਸੁਭਾਅ ਹੀ ਬੜਾ ਠੰਡਾ ਚੱਕੀ ਫਿਰਦਾ। ਮੈਂ ਕਹਿੰਦਾ ਚੈੱਕ ਕਰ ਕਰ ਹੀ ਲਿਆਂਦੀਆਂ ਥੱਲੇ ਬਹਿ ਬਹਿ ਕੇ ਨਾ।
ਨਾ ਵੀਰੇ, ਆਪਾਂ ਬਿਨਾਂ ਹੱਥ ਫੇਰੇ ਤੋਂ ਜਿਹੜੀ ਗਾਂ ਥੱਲੇ ਨਹੀਂ ਬਿਠਾਉਂਦੀ ਆਪਾਂ ਲੈਂਦੇ ਨਹੀਂ।
ਠੀਕ ਆ ਗੱਲ। ਉਹ ਮੰਨ ਲਾ ਵੀ ਗਾਂ ਗਰਮ ਆ ਨਾ, ਆ ਸੁਭਾਅ ਦੀਆਂ ਤਾਂ ਇਹ ਠੰਡੀ ਲੋਟ ਆਉਂਦੇ ਨੇ, ਗਰਮ ਗਾਂ ਲੈਣ ਦਾ ਫਾਇਦਾ ਨਹੀਂ ਹੁੰਦਾ ਨਾ।
ਹਾਂ ਬਈ, ਗੋਕਾ ਠੰਡੇ ਤੇ ਹੀ ਆ। ਹਾਂ, ਗਰਮ ਗਾਂ ਲੈਣ ਦਾ ਕੋਈ ਫਾਇਦਾ ਨਹੀਂ ਬਈ।
ਹਾਂ ਲੈ ਇੱਥੋਂ ਇੱਥੋਂ ਆਪਾਂ ਨੂੰ ਵੀ ਨਹੀਂ ਕਹਿੰਦੀ ਕੁਛ।
ਦੁੱਧ ਚਾਹੇ ਕਿਲੋ 2 ਕਿਲੋ ਘੱਟ ਦੇ ਦੇ, ਐ ਨਹੀਂ ਹੈਗਾ।
ਲੈ
ਬੁੜੀਆਂ ਚਾਹੇ ਬਾਈ ਦਾਲ ਚ ਕੜਛੀ ਮਾਰ ਕੇ ਮੁੜਾਇਆ ਕਰਨ, ਫੇਰ ਚੋਣ ਲੱਗ ਜਾ ਕਰਨਾ ਕਿ।
ਠੀਕ ਆ। ਗੱਭਣ ਇਹ ਅਜੇ ਐ ਮਾਰੂਗੀ ਰੁੱਗ ਰੁੱਗ ਦੀ ਚਵਾਈ। ਲੈ ਚੱਲ ਜੋ ਬਰਾਏ ਨੂੰ ਚਵਾ ਮਾਰੂਗੀ ਗਰਲੈਂਡੋ ਨਾਲ ਦਾ, ਕਿਉਂਕਿ ਥਣ ਮੋਟਾ ਲੱਗਿਆ।
ਹਾਂਜੀ ਹਾਂਜੀ ਵੀਰੇ।
ਸੂਆ ਗੱਗੀ ਕਿੰਨੇ ਦਿਨ ਕੱਢੂਗੀ?
ਸੂਆ ਵੀਰੇ ਦੂਜਾ। ਇਹ ਬਈ ਐ ਮੰਨ ਲਾ ਵੀ ਹਫਤਾ ਹੀ ਮੰਨ ਲਾ ਵੀ ਹਫਤੇ ਦੇ ਅੰਦਰ ਅੰਦਰ ਹੀ ਸੂ ਪੈਣਗੀਆਂ।
ਹਫਤੇ ਦੇ ਅੰਦਰ ਅੰਦਰ ਹੀ ਤਕਰੀਬਨ ਤਿੰਨੇ ਬੈੜਾਂ ਹਨਾ।
ਹਾਂ, ਝੋਲੀ ਝਾਲੀ ਬਹੁਤ ਆ ਬੱਚੀ ਨੂੰ, ਬਣਨੀ ਬਹੁਤ ਆ। ਐ ਮੰਨ ਲਾ ਵੀ ਸਾਰੀਆਂ 20 ਤੋਂ ਪਲੱਸ ਵਾਲੀਆਂ ਬਾਈ ਤਿੰਨੇ ਚਾਰੇ ਗਾਵਾਂ।
ਠੀਕ ਆ ਗੱਲ।
ਹਾਂਜੀ ਹਾਂਜੀ ਵੀਰੇ, ਆ ਦੇਖੀ ਝੋਲੀ ਝਾਲੀ ਬੱਚੀ ਨੂੰ ਬਹੁਤ ਆ ਸਾਰੀ ਨਾ।
ਆ 20-20 ਕਿੱਲੋ ਤਾਂ ਬਾਈ ਕਹਿੰਦਾ ਬਾਹਰ ਹੀ ਦੇ ਦੇਣਗੀਆਂ ਦੁੱਧ। ਇਹ ਰੋਕੀ ਰੋਕੀ ਤੇ
ਆ ਸਾਰਾ ਲੇਵਾ ਨੇ ਭਰ ਕੇ ਸੂਣਾ ਬੱਚੀ ਨੇ। ਆ ਸਾਰਾ ਪਿਛਾਂ ਦਾ ਗਾੜੀ ਦਾ ਛੱਡਦੇ, ਅਸੀਂ ਬਹਿ ਜਾ ਥੱਲੇ ਜਿਵੇਂ ਮਰਜੀ, ਕੋਈ ਚੱਕਰ ਨਹੀਂ।
ਠੀਕ ਆ ਗੱਲ, ਠੀਕ ਆ ਵੀ ਗਰਮ ਤਾਂ ਕਹਿ ਲਈਏ ਕੋਈ ਵੀ ਵੈੜ ਨਹੀਂ ਖੜੂਗੀ ਆਪਣੀ।
ਕੋਈ ਗਾਂ ਨਹੀਂ ਕਿ ਵੀ ਪੂਛ ਚੱਕ ਕੇ ਖੜ ਜਾਂਦੀਆਂ ਲੈ ਹੁਣ।
ਠੀਕ ਆ ਗੱਲ। ਆ ਲੈ ਚੱਲ ਬਈ ਇਹਨੂੰ, ਲੈ ਚੱਲ, ਲੈ ਚੱਲ ਥਾਣਾ।
ਬਾਕੀ ਬਈ ਨਵੀਆਂ ਬੱਚੀਆਂ ਨੇ, ਜਾਣ ਵਾਲੀਆਂ, ਕੋਈ ਲਿੱਸੀਆਂ ਲਾ ਵੀ ਨਹੀਂ ਹੈਗੀਆਂ।
ਠੀਕ ਆ ਗੱਲ।
ਹਾਂਜੀ ਵੀਰੇ,
ਆ ਥਾਣੇ ਮੰਨ ਲਓ ਵੀ ਇੱਕੋ ਨਾਲ ਦੀ ਲੱਗੇ ਨੇ, ਚਾਰੇ ਮੋਟੇ ਥਣ ਲੱਗੇ ਨੇ। ਚਵਾਈ ਵਾਲੇ ਮਾਮਲੇ 'ਚ ਬਾਈ ਕਹਿੰਦਾ ਇਹ ਰਹੂਗੀ ਜਮਾਂ ਐਨ ਫਰਾਟੇ ਵਾਲਾ ਕੰਮ ਹੀ ਰਹੂ।
ਹਾਂਜੀ ਹਾਂਜੀ ਵੀਰੇ।
ਤੇ ਇਹਦੇ ਗੱਗੀ ਪੈਸੇ ਕਿੰਨੇ ਕਰਨੇ ਦੇ?
ਇਹ ਬੱਚੀ 85,000 ਦੀ ਦੇ ਦਾਂਗੇ ਵੀਰੇ,
ਇਹ ਦੇ ਦਾਂਗੇ ਬਾਈ ਕਹਿੰਦਾ 85 ਦੀ। ਤੇ ਉਹ ਵਿਚਕਾਰ ਵਾਲੀ ਕਿੰਨੇ?
85 ਦੀ ਵੀਰੇ।
ਉਹ ਵੀ 85 ਦੀ, ਪਰਲੀ 82 ਦੀ।
ਹਾਂਜੀ
ਜੇ ਬਾਈ ਕਹਿੰਦਾ ਕੋਈ ਸੱਜਣੇ ਤਿੰਨ ਹੀ ਲੈਂਦਾ ਫਿਰ 80 80 ਨੂੰ ਦੇ ਦਾਂਗੇ। 80 80 ਮੇਰਾ ਖਿਆਲ ਆ 2 ਲੱਖ ਤੇ 40 ਬਣੂ ਹਨਾ।
ਹਾਂਜੀ ਹਾਂਜੀ ਵੀਰੇ।
ਹਾਂ, ਤਿੰਨੇ ਬਾਈ ਕਹਿੰਦਾ 240 ਦਾ ਦੇ ਦਾਂਗੇ। ਤੇ ਆ ਬੈੜ
ਐ ਮੰਨ ਲਾ ਬਈ 20 25 ਕਿਲੋ ਤੋਂ ਘੱਟ ਆਪਾਂ ਗਾਂ ਲੈਂਦੇ ਨਹੀਂ GuRi, ਪਹਿਲਾਂ ਹੀ ਵੀਡੀਓ ਪਾਉਣੇ ਆਪਾਂ।
ਠੀਕ ਆ ਗੱਲ। ਤੇ ਹੁਣ ਮਾਰਦੇ ਕਰੀ ਆ ਬੈੜ ਤੇ ਕੈਮਰਾ।
ਹਾਂਜੀ, ਇਹ ਵੀਰੇ ਤੜਕੇ ਥੋੜੀ ਜਿਹੀ ਲੇਟ ਚੋਈ ਆ ਵੈੜ।
ਠੀਕ ਆ, ਕੱਦ ਕਾਠ ਚੰਗਾ।
ਇਹਦੇ ਥੱਲੇ ਕੱਦ ਸੋਹਣਾ ਵੀਰੇ। ਇਹਦੀ ਗੱਬਣ ਦੀ ਵੀਡੀਓ ਪਈ ਆ ਆਪਣੇ ਕੋਲ, ਜੇਰ ਪੈਂਦੀ ਦੀ ਵੀਡੀਓ ਆਪਣੇ ਕੋਲ ਪਈ ਆ।
ਠੀਕ ਆ।
ਹਾਂਜੀ ਵੀਰੇ।
ਤੇ ਇੱਥੋਂ ਮਾਰਦੀ ਗਹਿਰੀ ਕੈਮਰਾ ਥੋੜਾ ਜਿਹਾ ਕਹਿ ਲਈਏ ਪਾਸੇ ਵਾਲਾ ਕੰਮ ਹੈ ਨਾ,
ਹਲਕਾ ਜਿਹਾ ਰੱਖਦੀ ਹੈ ਵੀਰੇ, ਪਰ ਉਹ ਦੁੱਧ ਘੱਟ ਵੱਧ ਨਹੀਂ ਹੈਗਾ। 20 ਕਿਲੋ ਕੰਡੇ ਲਾ ਕੇ ਦੇ ਦਾਂਗੇ ਵੀਰੇ ਇਹਦਾ ਆਪਾਂ ਹੁਣ, ਜਮਾ ਠੰਡਾ ਕਰਕੇ ਦੇ ਦਾਂਗੇ।
ਕੰਡੇ ਤੇ ਤੋਲ ਕੇ ਕੰਡਾ ਜਿਹੇ ਅਗਲਾ ਆਪਦਾ ਲਿਆਵੇ।
ਹਾਂਜੀ ਵੀਰੇ, ਇਹ ਕਿਹੜਾ ਮੰਡੀ ਆ ਵੀ ਕੋਈ ਉਹ ਆ ਜੂ ਹਨਾ, ਝੂਠ ਬੋਲ ਦਾਂਗੇ ਤਾਂ ਜਿਹੜਾ ਕੋਈ ਸਾਹਮਣੇ ਆਊਗਾ, ਜਿਹੜਾ ਆਪਣੇ ਆਊਗਾ।
ਠੀਕ ਆ ਗੱਲ, ਠੀਕ ਆ ਗੱਲ।
ਹਾਂ ਵੀਰੇ।
ਹਾਂ 19 20 ਪਾਸਾ ਜ਼ਰੂਰ ਆ, ਜਾਨ ਚੰਗੀ ਆ, ਸਟਰਕਚਰ ਮਜ਼ਬੂਤ ਆ। 20 ਕਿਲੋ ਬਾਈ ਕਹਿੰਦਾ ਨਾ ਕੰਡਾ ਆਪਦਾ ਲੈ ਆਇਓ, ਬਾਲਟੀ ਇੱਥੋਂ ਦੇ ਦਾਂਗੇ, ਖੇਚਲਾ ਤੁਹਾਡੀ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ।
ਹਾਂ, ਥਣ ਜੇ ਕੋਈ ਆਨਲਾਈਨ ਮੰਗਾਉਂਦਾ ਵੀਰੇ, ਥਣਾਂ ਦੀ ਆਪਣੀ ਗਾਰੰਟੀ ਹੋਊ ਵੱਧ ਘੱਟ ਦੀ।
ਕਿੰਨੇ ਪੈਸੇ 20 ਕਿਲੋ ਚ ਵਾਗੇ?
20 ਕਿਲੋ ਚਵਾ ਕੇ ਵੀਰੇ 85,000 ਦੀ ਗਾਂ ਦੇ ਦਾਂਗੇ।
85 ਦੇ ਦਾਂਗੇ।
ਹਾਂ ਹਾਂ, ਆ ਗਈ ਫੁੱਲ ਸਾਈਜ਼ ਵੀਰੇ, ਹਾਈਟ ਦੇਖ ਲਓ ਕਿੰਨਾ ਹਾਈਟ ਆ, ਯਾਨੀ ਕਿ ਐ ਮੰਨ ਲਓ ਵੀ ਛੋਟੇ ਹਾਥੀ ਚੜ੍ਹਨ ਵਾਲੀ ਤਾਂ ਹੈ ਨਹੀਂ ਗੀ ਵੀ ਮੇਰੀ 5-7 ਹਾਈਟ ਆ, ਪੂਰੀ ਹਾਈਟ ਫੁੱਲ ਹਾਈਟ ਆ ਬੱਚੀ ਦੀ।
ਆ ਗਈ ਵੱਡੀਆਂ ਜੀ ਹੈ ਨਾ। ਠੀਕ ਹੈ ਗੱਲ ਆ ਕੱਦ, ਠੀਕ ਆ। ਹਾਂ ਕੱਦ ਆ ਗਿਆ ਸੱਜਣਾ ਫੁੱਲ ਇਹਦਾ। 20 ਕੰਡੇ ਲਵਾ ਕੇ ਬਾਈ ਕਹਿੰਦਾ 85 ਦੇ ਦਾਂਗੇ।
ਹਾਂ,
ਤੇ ਤਿੰਨ ਦਿਖਾਤੀਆਂ ਇੱਧਰਲੇ ਬੰਨੇ ਗੱਬਣ ਵੈੜਾਂ। ਤੇ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੰਬਰ ਵੀਰੇ ਆਪਣਾ 97791 93295।
9779193295 ਆ ਗਿਆ ਬਾਈ ਦਾ ਨੰਬਰ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਹਾਂਜੀ ਵੀਰੇ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।